ਸੋ ਬਲਬੀਰ ਸਿੰਘ ਰੰਧਾਵਾ ਜੀ ਵੀ ਸਾਡੇ ਨਾਲ ਨੇ, ਜੋ ਨਗਰ ਕੀਰਤਨ ਹੈ, ਨਗਰ ਕੀਰਤਨ ਦੇ ਦਰਸ਼ਨਾਂ ਨੂੰ ਲੈ ਕੇ, ਨਤਮਸਤਕ ਹੋਣ ਨੂੰ ਲੈ ਕੇ ਜਾਂ ਨਗਰ ਕੀਰਤਨ ਦਾ ਪੰਜਾਂ ਪਿਆਰਿਆਂ ਦਾ ਸਵਾਗਤ ਕਰਨ ਨੂੰ ਲੈ ਕੇ ਸੰਗਤਾਂ ਵੱਖੋ ਵੱਖ ਥਾਈਂ ਜਿਹੜੀਆਂ ਹੱਥ ਬੰਨ੍ਹ ਕੇ ਜਿਹੜੀਆਂ ਖੜੀਆਂ ਨਜ਼ਰ ਆ ਰਹੀਆਂ ਨੇ। ਰੰਧਾਵਾ ਸਾਹਿਬ ਜੀ, ਜੋ 350 ਸਾਲਾ ਸ਼ਤਾਬਦੀ ਹੈ ਗੁਰੂ ਸਾਹਿਬ ਦੀ, ਗੁਰੂ ਤੇਗ ਬਹਾਦਰ ਮਹਾਰਾਜ ਦੀ, ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਜੋ ਸ਼ਹਾਦਤਾਂ ਨੂੰ, ਇਹਨੂੰ ਕਿਵੇਂ ਦੇਖਦੇ ਨੇ?
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਦੇ ਕੰਮਾਂ ਕਰਕੇ ਸੰਗਤ ਵੱਲੋਂ ਉਪਾਧੀ ਦਿੱਤੀ ਗਈ ਆ ਤੇਗ ਬਹਾਦਰ ਹਿੰਦ ਦੀ ਚਾਦਰ। ਤੇ ਚਾਦਰ ਤੋਂ ਅਸੀਂ ਪੰਜਾਬੀ ਸਾਰੇ ਸਮਝਦੇ ਆ ਵੀ ਚਾਦਰ ਆ ਜਿਹੜੀ ਉਹ ਔਖੇ ਭਾਰੇ ਸਮੇਂ ਜਿਹੜੀ ਉਹ ਸਾਨੂੰ ਓਟ ਦਿੰਦੀ ਆ। ਇਸੇ ਤਰ੍ਹਾਂ ਉਹਨਾਂ ਕੁੱਲ ਕਾਇਨਾਤ ਨੂੰ, ਕੁੱਲ ਲੁਕਾਈ ਨੂੰ ਆਪਣੀ ਓਟ ਥੱਲੇ ਰੱਖ ਕੇ ਕੋਈ ਆਪਣਾ ਪਰਾਇਆ ਨਹੀਂ ਵੇਖਿਆ, ਜਿਹਦੇ ਉੱਤੇ ਵੀ ਜ਼ੁਲਮ ਹੋਇਆ ਉਹਦੇ ਖਿਲਾਫ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਤੇ ਆਪਣਾ ਸਾਰਾ ਪਰਿਵਾਰ ਜਿਹੜਾ ਕੁਰਬਾਨ ਕੀਤਾ। ਅੱਜ ਉਹਨਾਂ ਦੀ ਸ਼ਹਾਦਤ ਦਾ 350ਵਾਂ ਵਰ੍ਹਾ ਜਿਹੜਾ ਉਹ ਮਨਾਉਣ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ ਤੇ ਮਹਾਰਾਜ ਅੱਗੇ ਅਰਦਾਸ ਵੀ ਕਰਦੇ ਹਾਂ ਪ੍ਰਮਾਤਮਾ ਵੀ ਇਸੇ ਤਰ੍ਹਾਂ ਹੀ ਹਿੰਦੂ ਸਿੱਖ ਭਾਈਚਾਰਾ ਜਿਹੜਾ ਉਹ ਸਾਰਾ ਬਣਿਆ ਰਵੇ, ਤਾਂ ਜੋ ਅਸੀਂ ਸਾਰੇ ਜਿਹੜੇ ਇਹ ਜਿਹੜੇ ਸਮਾਗਮ ਨੇ ਇਹਨਾਂ ਨੂੰ ਅਸੀਂ ਮਨਾਉਂਦੇ ਰਹੀਏ। ਸੋ ਮੈਂ ਕਹਾਂਗਾ ਗੁਰਾਇਆ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ ਆ ਵੀ ਤੁਸੀਂ ਬੜੀ ਸਖਤ ਮਿਹਨਤ ਕਰਕੇ ਸਵੇਰੇ 9 ਵਜੇ ਬਾੜ ਸਾਹਿਬ ਤੋਂ ਚੱਲਣਾ ਸੀਗਾ ਨਗਰ ਕੀਰਤਨ, 11 ਵਜੇ ਚੱਲੇ ਨੇ ਤੇ ਮੈਂ ਉਦੋਂ ਤੋਂ ਹੀ ਵੇਖ ਰਿਹਾ ਵੀ ਤੁਸੀਂ ਸਖਤ ਮਿਹਨਤ ਕਰ ਰਹੇ ਹੋ ਤੇ ਇਹ ਸੰਗਤਾਂ ਤੱਕ ਜਿਹੜੀ ਇਹ ਜਿਹੜੀ ਆਵਾਜ਼ ਪਹੁੰਚਾ ਰਹੇ ਹੋ। ਸੋ ਆਪ ਜੀ ਦਾ ਤੇ ਆਪ ਜੀ ਦੇ ਚੈਨਲ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸੋ ਇਹ ਸਨ ਰੰਧਾਵਾ ਸਾਹਿਬ, ਜਿਨ੍ਹਾਂ ਨੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਜਿਹੜੀਆਂ ਸ਼ਹਾਦਤਾਂ ਨੇ ਉਹਨਾਂ ਦਾ ਜ਼ਿਕਰ ਕੀਤਾ, ਉੱਥੇ ਹੀ ਉਹ ਅਰਦਾਸ ਬੇਨਤੀ ਕਰਦੇ ਵੀ ਨਜ਼ਰ ਆ ਰਹੇ ਨੇ ਕਿ ਹਿੰਦੂ ਸਿੱਖ ਏਕਤਾ ਜਿਹੜੀ ਸਦਭਾਵਨਾ ਵਾ, ਇਹ ਪਿਆਰ ਇਸੇ ਤਰ੍ਹਾਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਵਾ ਆਪਸੀ ਜਿਹੜੀ ਸਾਂਝ ਆ, ਆਪਸੀ ਪਿਆਰ ਹੈ ਜਿਹੜਾ ਸਾਡਾ ਸਮਾਜਿਕ ਸਾਂਝ ਆ, ਇਹ ਬਣੀ ਰਹੇ ਤੇ ਇਸੇ ਤਰ੍ਹਾਂ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਇਹ ਸੰਗਤਾਂ ਪ੍ਰਾਪਤ ਕਰਦੀਆਂ ਰਹਿਣ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।